ਮੈਨੂੰ ਪੁਲਿਸ ਵਾਲਾ ਇੱਕ ਵੀਰ ਕਹਿੰਦਾ, ਵੀਰੇ ਤੁਸੀਂ ਆਵਾਜ਼ ਚੁੱਕੀ ਆ, ਤੁਹਾਡਾ ਧੰਨਵਾਦ। ਅਸੀਂ ਖੁਦ ਪਰੇਸ਼ਾਨ ਆ ਆਪਣੇ ਅਧਿਕਾਰੀਆਂ ਤੋਂ, ਬਹੁਤ ਜ਼ਿਆਦਾ ਪਰੇਸ਼ਾਨ ਆ। ਸਾਡਾ ਵੀ ਜੀਣਾ ਹਰਾਮ ਕੀਤਾ ਹੋਇਆ ਇਹਨਾਂ ਅਧਿਕਾਰੀਆਂ ਨੇ। ਇਹ ਲੋਕ ਇਹਨਾਂ ਦੀ ਚਮੜੀ ਚੰਮ ਦੀ ਐਸੀ ਬਣ ਗਈ ਹੈ ਜਿੱਥੇ ਜੂੰ ਨਹੀਂ ਸਰਕਦੀ।
ਜਿਹੜੇ ਫੁੱਲ ਵੀ ਵਰਸਾਏ ਜਾ ਰਹੇ ਹੈਗੇ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਕਿ ਜਿਹੜਾ ਵੱਡੇ ਪੱਧਰ ਤੇ ਇੱਕ ਖੁਸ਼ੀ ਦੀ ਗੱਲ ਹੈਗੀ, ਕਿਉਂਕਿ ਜਿਹੜਾ ਪੱਤਰਕਾਰ ਭਾਈਚਾਰਾ ਹੈਗਾ, ਜਿਹੜਾ ਚੌਥਾ ਥੰਮ੍ਹ ਮੰਨਿਆ ਜਾਂਦਾ ਹੈਗਾ, ਚੌਥਾ ਥੰਮ੍ਹ ਮੰਨਿਆ ਜਾਂਦਾ ਹੈਗਾ। ਤੁਸੀਂ ਦੇਖ ਸਕਦੇ ਹੋ ਇੱਕ ਵੱਡੀ ਵੱਡੀ ਖਬਰ ਹੈਗੀ ਹੈ, ਵੱਡੀ ਖੁਸ਼ੀ ਦੀ ਗੱਲ ਹੈ, ਕਿਉਂਕਿ ਪੱਤਰਕਾਰ ਭਾਈਚਾਰੇ ਤੋਂ ਬੜੀਆਂ ਵੱਡੀਆਂ ਉਮੀਦਾਂ ਜਿਹੜੇ ਹੁੰਦੇ ਆ, ਪੱਤਰਕਾਰਾਂ ਤੋਂ ਵੱਡੀਆਂ ਉਮੀਦਾਂ ਹੁੰਦੀਆਂ ਹੈਗੀਆਂ।
ਉਹਨਾਂ ਲੋਕਾਂ ਤੋਂ ਤੰਗ ਆ ਕੇ, ਮੇਰੇ ਦੁਕਾਨਦਾਰ ਭਰਾਵੋ, ਉਹਨਾਂ ਲੋਕਾਂ ਤੋਂ ਤੁਸੀਂ ਵੀ ਤੰਗ ਹੋ, ਪ੍ਰੈਸ ਵੀ ਤੰਗ ਹੈ, ਇਹਨਾਂ ਤੋਂ ਖੁਸ਼ ਕੌਣ ਹੈ?
ਦੇਖੋ ਜੀ, ਪ੍ਰੈਸ ਜਿਹੜੀ ਹੈ, ਪੱਤਰਕਾਰ ਭਾਈਚਾਰਾ ਲੋਕਾਂ ਨੂੰ ਜਿਹੜਾ ਇਨਸਾਫ ਦਵਾਉਂਦਾ ਹੈ। ਅੱਜ ਉਹ ਖੁਦ ਹੀ ਇਨਸਾਫ ਦੇ ਪਿੱਛੇ ਅੱਜ ਤੋਂ 8 ਮਹੀਨੇ ਪਹਿਲਾਂ ਦਾ ਦੇਖੋ ਜੀ ਐਪਲੀਕੇਸ਼ਨਾਂ ਦਿੱਤੀਆਂ, ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਇਸ ਵਿਸ਼ੇ ਤੇ ਅੱਜ ਸਾਨੂੰ ਸੜਕਾਂ ਤੇ ਉਤਰਨਾ ਪੈ ਗਿਆ। ਪ੍ਰਸ਼ਾਸਨ ਦੀ ਜਿਹੜੀ ਸਭ ਤੋਂ ਵੱਡੀ ਨਲਾਇਕੀ ਹੈ, ਪੱਤਰਕਾਰ ਭਾਈਚਾਰੇ ਨੂੰ ਇਗਨੋਰ ਕੀਤਾ ਜਾ ਰਿਹਾ।
ਕੋਈ ਚਾਅ ਨਹੀਂ ਚੜ੍ਹਿਆ, ਇਹ ਦੁੱਖ ਦੇ ਵਿੱਚ ਕੱਢਿਆ ਜਾ ਰਿਹਾ ਜਲੂਸ। ਦੁਕਾਨਦਾਰੋ, ਉੱਠੋ, ਜਾਗੋ, ਆਓ ਸੰਘਰਸ਼ ਦੇ ਵਿੱਚ ਪਹੁੰਚੋ। ਇੱਥੇ ਪਹੁੰਚ ਕੇ ਸਾਥ ਦਿਓ। ਅਸੀਂ ਤੁਹਾਡੇ ਨਾਲ ਤੁਹਾਡੀ ਲੜਾਈ ਲੜ ਰਹੇ ਹਾਂ, ਕਿਸੇ ਹੋਰ ਦੀ ਲੜਾਈ ਨਹੀਂ। ਇਵੇਂ ਇਸੇ ਆਵਾਜ਼ 'ਚ ਹੀ ਅਸੀਂ ਖਬਰਾਂ 'ਚ ਬੋਲਦੇ ਹਾਂ, ਉੱਚਾ ਬੋਲਦੇ ਹਾਂ। ਲੋਕ ਕਹਿੰਦੇ ਆ ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ।
8-8 ਮਹੀਨਿਆਂ ਤੋਂ ਜੇ ਪ੍ਰੈਸ ਆਪਣੇ ਮਾਮਲੇ ਹੱਲ ਕਰਨ ਲਈ ਗੇੜੇ ਕੱਢ ਰਹੀ ਹੈ, ਤੇ ਤੁਸੀਂ ਆਪ ਗੈਸ ਲਾ ਲਓ ਕਿ ਆਮ ਬੰਦੇ ਦੇ ਕਿਵੇਂ ਫੈਸਲੇ ਹੱਲ ਕਰਦੀ ਹੋਊ ਪੁਲਿਸ, ਕਿਵੇਂ ਨਤੀਜਾ ਨਿਕਲਦਾ ਹੋਊਗਾ, ਕਿਵੇਂ ਕਿਸੇ ਨੂੰ ਜਸਟਿਸ ਮਿਲਦਾ ਹੋਊਗਾ।
ਪਰ ਤੁਹਾਡੀ ਖਾਤਰ ਬੋਲਦੇ ਆ, ਅੱਜ ਤੁਹਾਡੀ ਖਾਤਰ ਫਿਰ ਬਾਜ਼ਾਰਾਂ 'ਚ ਆ ਗਏ ਆ, ਜਲੂਸ ਕੱਢਣ ਆ ਗਏ ਆ, ਉਸ ਪੁਲਿਸ ਦਾ ਜਲੂਸ ਕੱਢਣ ਆ ਗਏ ਆ ਜਿਨ੍ਹਾਂ ਦੇ ਨਾਲ ਰਲ ਕੇ ਇਹ ਚੋਰ, ਇਹ ਲੁਟੇਰੇ, ਇਹ ਠੱਗ ਲਗਾਤਾਰ ਲੁੱਟਾਂ ਖੋਹਾਂ ਕਰਦੇ ਆ। ਸ਼ੰਕਾ ਹੋ ਰਹੀ ਆ ਕਿ ਸ਼ਾਇਦ ਰਲ ਗਏ ਨੇ ਸਾਰੇ, ਸ਼ਾਇਦ ਮਹੀਨੇ ਜਾਣ ਲੱਗ ਪਏ ਨੇ, ਸ਼ਾਇਦ ਹਫ਼ਤੇ ਜਾਣ ਲੱਗ ਪਏ ਨੇ, ਇੱਥੋਂ ਤੱਕ ਸ਼ੰਕਾਵਾਂ ਹੋਣ ਲੱਗ ਪਈਆਂ ਨੇ। ਤਾਂ ਲੋਕੋ ਜਾਗੋ, ਉੱਠੋ, ਇਸ ਸੰਘਰਸ਼ ਦਾ ਹਿੱਸਾ ਬਣੋ।
निकलो बाहर मकानों से,
जंग लड़ो बेईमानों से।
निकलो बाहर मकानों से,
जंग लड़ो बेईमानों से।
ਫਿਰੋਜ਼ਪੁਰ ਪੁਲਿਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੁੱਟਾਂ ਖੋਹਾਂ ਕਰਾਉਣ ਵਾਲੀ ਫਿਰੋਜ਼ਪੁਰ ਪੁਲਿਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨਸ਼ੇੜੀ ਅਫਸਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਫਿਰੋਜ਼ਪੁਰ ਪੁਲਿਸ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਮਾਨਦਾਰ ਸ਼ਹਿਰੀਆਂ ਦੀ ਲੁੱਟ ਕਰਾਉਣ ਵਾਲੀ ਫਿਰੋਜ਼ਪੁਰ ਪੁਲਿਸ ਮੁਰਦਾਬਾਦ।
ਸੋ ਲਗਾਤਾਰ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਆ, ਜਿੱਥੇ ਵੱਖ-ਵੱਖ ਪੱਤਰਕਾਰ ਭਾਈਚਾਰੇ ਦੇ ਵੀਰ ਪਹੁੰਚੇ ਹੋਏ ਆ, ਨਾਲ ਹੀ ਸਮੂਹ ਪ੍ਰੈਸ ਕਲੱਬਾਂ ਪਹੁੰਚ ਗਈਆਂ, ਨਾਲ ਹੀ ਇੱਥੇ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਪਹੁੰਚੇ ਹੋਏ ਆ, ਕਿਉਂਕਿ ਵੱਡੇ ਪੱਧਰ ਤੇ ਜਿਹੜਾ ਪੱਤਰਕਾਰ ਭਾਈਚਾਰਾ ਸਮਾਜ ਦੀਆਂ ਜਦੋਂ ਕੋਈ ਵਧੀਕੀਆਂ ਹੁੰਦੀਆਂ, ਕੋਈ ਪ੍ਰਸ਼ਾਸਨ ਵੱਲੋਂ, ਕੋਈ ਰਾਜਨੀਤਿਕ ਲੋਕਾਂ ਵੱਲੋਂ, ਉਸ ਚੀਜ਼ ਨੂੰ ਲੈ ਕੇ ਜਿਹੜਾ ਵੱਡੇ ਪੱਧਰ ਤੇ ਉਹ ਚੀਜ਼ ਨੂੰ ਸਾਹਮਣੇ ਲੈ ਕੇ ਆਇਆ ਜਾਂਦਾ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਲਗਾਤਾਰ ਦਿੱਲੀ ਗੇਟ ਦੀ ਅੰਦਰਲੀ ਸਾਈਡ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਆ। ਸਮੂਹ ਪੱਤਰਕਾਰ ਭਾਈਚਾਰਾ ਜਿਹੜਾ ਅੱਜ ਵੱਡੇ ਪੱਧਰ ਤੇ ਆਪਣਾ ਰੋਸ ਮੁਜ਼ਾਹਰਾ ਕਰ ਰਿਹਾ ਹੈਗਾ। ਸੋ ਇਸ ਚੀਜ਼ ਨੂੰ ਲੈ ਕੇ ਜਿਹੜਾ ਲੈ ਕੇ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਕਿ ਗਾਮਾ ਸਿੱਧੂ ਵੀ ਜਿਹੜਾ ਇਸ ਟਾਈਮ ਇਸ ਰੋਸ ਮੁਜ਼ਾਹਰੇ ਨੂੰ ਜਿਹੜਾ ਰੋਸ ਮੁਜ਼ਾਹਰੇ ਨੂੰ ਜਿਹੜਾ ਸੰਬੋਧਨ ਕਰ ਰਹੇ ਹੈਗੇ ਆ।
ਕਿਵੇਂ ਇਨਸਾਫ ਮਿਲਦਾ ਹੋਊਗਾ? ਇਹ ਪੁਲਿਸ ਇੰਨੀ ਕੁ ਨਿਕੰਮੀ ਹੋ ਗਈ। ਅਸੀਂ ਲਿਖਿਆ ਆ, ਨਸ਼ੇੜੀ ਪੁਲਿਸ ਅਫਸਰ ਤੇ ਮੁਲਾਜ਼ਮ ਮੁਅੱਤਲ ਕਰੋ, ਜਿਹੜੇ ਨਸ਼ਾ ਖਾ ਕੇ ਸੀਟਾਂ ਤੇ ਬੈਠੇ ਐਸੇ ਅਧਿਕਾਰੀ ਜਿਹੜੇ ਸਾਡੇ ਤੇ ਰਾਜ ਕਰ ਰਹੇ ਆ, ਜਿਹੜੇ ਸਾਨੂੰ ਸਿਖਾ ਰਹੇ ਆ ਕਾਨੂੰਨ ਕੀ ਹੁੰਦਾ, ਪੜ੍ਹੀ ਲਿਖੀ ਜਮਾਤ ਨੂੰ ਸਿਖਾਉਂਦੇ ਆ ਕਿ ਕਾਨੂੰਨ ਕੀ, ਇਹਨਾਂ ਨੂੰ ਖੁਦ ਕਾਨੂੰਨ ਦਾ ਨਹੀਂ ਪਤਾ। ਇਹ ਉਹ ਪੁਲਿਸ ਜਿਹੜੀ ਭੁੱਲ ਗਈ ਮਰਿਆਦਾ, ਜਿਹੜੀ ਭੁੱਲ ਗਈ ਰੂਲ ਆਫ ਰੈਗੂਲੇਸ਼ਨ ਕੀ ਹੁੰਦੇ ਆ, ਜਿਨ੍ਹਾਂ ਨੂੰ ਸੰਵਿਧਾਨ ਵਿੱਚ ਚੁੱਕੀਆਂ ਹੋਈਆਂ ਕਸਮਾਂ ਯਾਦ ਨਹੀਂ ਹੈ। ਮੈਂ ਕਿਹਾ ਸੀ ਉੱਥੇ।
ਸੋ ਅਸੀਂ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਵਿਖਾਉਂਦੇ ਹੈਗੇ ਆ ਕਿ ਮੈਂ ਰਾਏਵੀਰ ਨੂੰ ਕਹੂੰਗਾ ਸਾਰੀਆਂ ਤਸਵੀਰਾਂ ਜਿਹੜੀਆਂ ਵਿਖਾ ਦੇਣ ਹੈਗੇ, ਕਿਉਂਕਿ ਵੱਡੇ ਪੱਧਰ ਤੇ ਅੱਜ ਸਮੂਹ ਪ੍ਰੈਸ ਕਲੱਬਾਂ ਵੱਲੋਂ ਅੱਜ ਜਿਹੜਾ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਲਗਾਤਾਰ ਅਣਦੇਖੀ ਕਰ ਰਿਹਾ ਹੈਗਾ ਸਮੂਹ ਪੱਤਰਕਾਰ ਭਾਈਚਾਰੇ ਦੀ। ਖਾਸ ਤੌਰ ਤੇ ਸਾਡੇ ਨਾਲ ਇਸ ਟਾਈਮ ਮੌਜੂਦ ਹੈਗੇ ਸੀਗੇ ਆਪਣਾ ਗੁਰਨਾਮ ਸਿੰਘ ਗਾਮਾ ਸਿੱਧੂ, ਜਿਹੜੇ ਸਤਲੁਜ ਪ੍ਰੈਸ ਕਲੱਬ ਦੇ ਪ੍ਰਧਾਨ ਹੈਗੇ ਆ। ਸੋ ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਟਾਈਮ ਜਿਹੜਾ ਇੱਕ ਜਲੂਸ ਦੀ ਸ਼ਕਲ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਵੱਖ-ਵੱਖ ਜਿਹੜਾ ਪੱਤਰਕਾਰ ਭਾਈਚਾਰਾ ਹੈਗਾ, ਵੱਖ-ਵੱਖ ਪ੍ਰੈਸ ਕਲੱਬਾਂ ਜਿਹੜੀਆਂ ਫਿਰੋਜ਼ਪੁਰ ਦੀਆਂ ਸਮੂਹ ਪ੍ਰੈਸ ਕਲੱਬਾਂ ਹੈਗੀਆਂ, ਉਹਨਾਂ ਵੱਲੋਂ ਜਿਹੜਾ ਇਹ ਯਤਨ ਕੀਤੇ ਜਾ ਰਹੇ ਹੈਗੇ ਆ ਔਰ ਵੱਡੇ ਪੱਧਰ ਤੇ ਜਿਹੜੀ ਅਣਦੇਖੀ ਜਿਹੜੀ ਸਮੂਹ ਜਿਹੜੇ ਪ੍ਰੈਸ ਕਲੱਬ ਹੈਗੇ ਆ, ਉਹਨਾਂ ਦੇ ਪ੍ਰਧਾਨ ਹੈਗੇ ਆ, ਨੁਮਾਇੰਦੇ ਹੈਗੇ ਆ, ਉਹਨਾਂ ਦੀ ਜਿਹੜਾ ਅਣਦੇਖੀ ਕਰਨ ਦੇ ਜਿਹੜਾ ਇਲਜ਼ਾਮ ਲਾਏ ਜਾ ਰਹੇ ਆ। ਸੋ ਉਸ ਦੇ ਰੂਪ ਦੇ ਵਿੱਚ ਉਸ ਚੀਜ਼ ਨੂੰ ਲੈ ਕੇ ਜਿਹੜਾ ਅੱਜ ਜਲੂਸ ਦੀ ਸ਼ਕਲ ਦੇ ਵਿੱਚ ਜਿਹੜਾ ਆਪਣਾ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ। ਇੱਥੇ ਵੱਖ-ਵੱਖ ਕਿਸਾਨ ਜਥੇਬੰਦੀਆਂ ਵੀ ਜਿਹੜੀਆਂ ਸਾਡੇ ਨਾਲ ਮੌਜੂਦ ਹੈਗੀਆਂ। ਸੋ ਆਪਾਂ ਗੱਲਬਾਤ ਲਗਾਤਾਰ ਕਰਦੇ ਰਹਾਂਗੇ। ਮੇਰੇ ਨਾਲ ਸੁੱਖ ਬਾਈ ਜੀ ਵੀ ਹੈਗੇ ਆ, ਮੌਜੂਦ ਹੈਗੇ ਆ। ਬਾਈ ਜੀ, ਇਹ ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਦਾ ਪ੍ਰੋਗਰਾਮ ਜਿਹੜਾ ਇਹ ਪੱਤਰਕਾਰਾਂ ਦਾ ਤੇ ਨਾਲ ਆਮ ਲੋਕ ਜਿਹੜੇ ਨੇ, ਫਿਰੋਜ਼ਪੁਰ ਸ਼ਹਿਰ ਵਾਸੀ ਨੇ ਜਿਹੜੇ ਦੁਖੀ ਨੇ, ਪੀੜਤ ਤੋਂ ਦੁਖੀ ਨੇ। ਹਾਲਾਂਕਿ ਬੜੀ ਵੱਡੀ ਗੱਲ ਆ, ਬੜੀ ਸ਼ਰਮ ਵਾਲੀ ਗੱਲ ਆ ਕਿ ਜਿਹੜੇ ਪੱਤਰਕਾਰਾਂ ਨੂੰ ਅੱਜ ਰੋਡ ਤੇ ਉਤਰਨਾ ਪਿਆ, ਪੱਤਰਕਾਰਾਂ ਨੂੰ ਰੋਡ ਤੇ ਆ ਕੇ ਅੱਜ ਪ੍ਰੋਟੈਸਟ ਕਰਨ ਲਈ ਮਜਬੂਰ ਹੋਣਾ ਪਿਆ। ਇੰਨੀ ਕੁ ਨਿਕੰਮੀ ਫਿਰੋਜ਼ਪੁਰ ਦੀ ਪੁਲਿਸ ਹੋ ਚੁੱਕੀ ਆ ਕਿ ਆਮ ਲੋਕ ਜਿਹੜੇ ਨੇ ਉਹਨਾਂ ਨੇ ਪੱਤਰਕਾਰਾਂ ਕੋਲੇ ਆਉਣਾ ਵੀ ਸਾਨੂੰ ਇਨਸਾਫ ਦਿਵਾਓ, ਸਾਡੀਆਂ ਖਬਰਾਂ ਲਾਓ। ਪਰ ਜਦੋਂ ਆਮ ਲੋਕਾਂ ਦੀਆਂ ਖਬਰਾਂ ਲਾਉਣ ਤੋਂ ਬਾਅਦ ਵੀ ਕੋਈ ਹੱਲ ਨਹੀਂ ਹੋਣਾ ਜਾਂ ਪੁਲਿਸ ਨੇ ਕੁਝ ਕਰਨਾ ਹੀ ਨਹੀਂ, ਤਾਂ ਫਿਰ ਇਸ ਤਰ੍ਹਾਂ ਰੋਡਾਂ ਤੇ ਆਉਣਾ ਪੈਂਦਾ ਪੱਤਰਕਾਰਾਂ ਨੂੰ ਵੀ ਤੇ ਆਮ ਲੋਕਾਂ ਨੂੰ ਵੀ। ਤਾਂ ਅਸੀਂ ਹੁਣ ਬਾਜ਼ਾਰਾਂ ਦੇ ਵਿੱਚ ਦੀ ਜਿਹੜਾ ਇਹ ਕੱਢ ਰਹੇ ਆ, ਜਲੂਸ ਕੱਢ ਰਹੇ ਆ, ਪੁਲਿਸ ਦੇ ਖਿਲਾਫ ਜਲੂਸ ਕੱਢ ਰਹੇ, ਜਿਸ ਜਲੂਸ ਦੇ ਵਿੱਚ ਇਹੀ ਗੱਲਾਂ ਡਿਸਕਸ ਹੋਣਗੀਆਂ, ਜਿਹੜੇ ਲੋਕ ਪੀੜਤ ਨੇ, ਜਿਨ੍ਹਾਂ ਦੀਆਂ ਕਈ ਕਈ ਮਹੀਨਿਆਂ ਤੋਂ ਦਰਖਾਸਤਾਂ ਜਾਂ ਜਿਨ੍ਹਾਂ ਦੇ ਰੌਲੇ ਪੈਂਡਿੰਗ ਪਏ ਨੇ, ਪੁਲਿਸ ਨੇ ਕੁਝ ਨਹੀਂ ਕੀਤਾ, ਉਹ ਜਿਹੜੇ ਲੋਕ ਨੇ ਉਹਨਾਂ ਦਾ ਜਿਹੜਾ ਇੱਥੇ ਡਿਸਕਸ ਲਗਾਤਾਰ ਕੀਤਾ ਜਾ ਰਿਹਾ ਹੈਗਾ।
ਸੋ ਆਪਾਂ ਗੱਲਬਾਤ ਲਗਾਤਾਰ ਕਰਦੇ ਰਵਾਂਗੇ ਇੱਥੇ ਔਰ ਦੂਸਰੇ ਬੰਨੇ ਜਿਹੜਾ ਵੱਡੇ ਪੱਧਰ ਤੇ ਵਧੀਕੀਆਂ ਜਿਹੜੀਆਂ ਲਗਾਤਾਰ ਹੋ ਰਹੀਆਂ ਹੈਗੀਆਂ, ਜਿਹੜੇ ਪੱਤਰਕਾਰ ਭਾਈਚਾਰਾ ਹੈਗਾ ਉਸ ਚੀਜ਼ ਨੂੰ ਲੈ ਕੇ ਜਿਹੜਾ ਇਹ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਅੱਜ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ, ਉਸ ਚੀਜ਼ ਨੂੰ ਲੈ ਕੇ ਜਿਹੜਾ ਸਮੂਹ ਜਿਹੜੇ ਅੱਜ ਪ੍ਰੈਸ ਕਲੱਬ ਇੱਥੇ ਇਕੱਠੇ ਹੋਏ ਹੈਗੇ। ਲਗਾਤਾਰ ਤੁਸੀਂ ਤਸਵੀਰਾਂ ਦੇਖ ਰਹੇ ਕਿ ਬਾਜ਼ਾਰਾਂ ਵਿੱਚੋਂ ਹੁੰਦਾ ਹੋਇਆ ਵੱਖ-ਵੱਖ ਦੁਕਾਨਾਂ 'ਚੋਂ ਇੱਥੇ, ਹਾਲਾਂਕਿ ਵੱਡੇ ਪੱਧਰ ਤੇ ਜਿਹੜੇ ਸਾਡੇ ਪੱਤਰਕਾਰ ਭਾਈਚਾਰਾ ਦਾ ਉਹਨਾਂ ਦੇ ਫੁੱਲਾਂ ਤੇ ਵਰਖਾ ਵੀ ਕੀਤੀ ਜਾ ਰਹੀ ਹੈਗੀ। ਸੋ ਤੁਸੀਂ ਲਗਾਤਾਰ ਜਿਹੜੀਆਂ ਤਸਵੀਰਾਂ ਦੇਖ ਰਹੇ ਹੈਗੇ। ਤਾਂ ਜਿਹੜਾ ਦਿੱਲੀ ਗੇਟ ਦੇ ਸਾਹਮਣੇ ਅਸੀਂ ਬਿਲਕੁਲ ਪਹੁੰਚ ਚੁੱਕੇ ਹਾਂ, ਸਮੂਹ ਪੱਤਰਕਾਰ ਭਾਈਚਾਰਾ ਇੱਥੇ ਪਹੁੰਚ ਚੁੱਕਾ ਹੈਗਾ। ਬਹੁਤ ਹੀ ਇੱਕ ਸ਼ਾਨਦਾਰ ਤਸਵੀਰਾਂ। ਹਾਲਾਂਕਿ ਦੂਸਰੇ ਬੰਨੇ ਜੇਕਰ ਆਪਾਂ ਗੱਲ ਕਰਦੇ ਹੈਗੇ ਆ ਤੇ ਇਹ ਇੱਕ ਦੂਸਰੇ ਬੰਨੇ ਦੇਖਿਆ ਜਾਵੇ ਵੀ ਪੱਤਰਕਾਰਾਂ ਨੂੰ ਜਿਹੜਾ ਪੱਤਰਕਾਰ ਜਿਹੜੇ ਹੈਗੇ ਆ, ਕਿਉਂਕਿ ਪੱਤਰਕਾਰ ਜਿਹੜੇ ਹੈਗੇ ਆ, ਪੱਤਰਕਾਰਾਂ ਨੂੰ ਇਹ ਵੀ ਦਿਨ ਵੇਖਣੇ ਪੈਣਗੇ, ਇੱਕ ਵੱਡੀ ਗੱਲ ਹੈਗੀ, ਕਿਉਂਕਿ ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ। ਸੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਇਸ ਟਾਈਮ ਜਿਹੜਾ ਪੱਤਰਕਾਰ ਭਾਈਚਾਰੇ ਵੱਲੋਂ ਜਿਹੜਾ ਪੱਤਰਕਾਰ ਭਾਈਚਾਰੇ ਨੂੰ ਜਿਹੜਾ ਰਿਫਰੈਸ਼ਮੈਂਟ ਵੀ ਦਿੱਤੀ ਜਾ ਰਹੀ। ਤੁਸੀਂ ਦੇਖ ਸਕਦੇ ਹੋ ਦੁਕਾਨਦਾਰਾਂ ਵੱਲੋਂ ਇਸ ਵਕਤ ਜਿਹੜਾ ਜਲ ਪਾਣੀ ਦਾ ਪ੍ਰਬੰਧ ਕੀਤਾ ਗਿਆ। ਬਹੁਤ ਵਧੀਆ ਜਿਹੜਾ ਸਾਜ਼ਗਾਰ ਮਾਹੌਲ ਹੈਗਾ, ਕਿਉਂਕਿ ਜਿਹੜੇ ਪੱਤਰਕਾਰ ਭਾਈਚਾਰੇ ਹੈਗੇ ਆ ਉਹ ਸਮਾਜ ਦੇ ਹਰੇਕ ਵਰਗ ਲਈ ਕੰਮ ਕਰਦੇ ਹੈਗੇ। ਸੋ ਜਿਹੜਾ ਬਹੁਤ ਹੀ ਵਧੀਆ ਤਸਵੀਰ ਹੈ, ਇਸ ਟਾਈਮ ਦਿੱਲੀ ਗੇਟ ਜਿਹੜਾ ਸਮੂਹ ਪੱਤਰਕਾਰ ਭਾਈਚਾਰਾ ਪਹੁੰਚੇ ਹੋਏ ਆ, ਆਗੂ ਪਹੁੰਚੇ ਹੈਗੇ ਆ। ਸੋ ਅਸੀਂ ਗੱਲਬਾਤ ਅਸੀਂ ਲਗਾਤਾਰ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਅਸੀਂ ਜਿਹੜੇ ਸਾਡੇ ਪ੍ਰੈਸ ਕਲੱਬ ਦੇ ਪ੍ਰਧਾਨ ਹੈਗੇ ਮੱਲਾ ਵਾਲੇ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ। ਮਨਚੰਦਾ ਜੀ, ਇੱਥੇ ਆਪਾਂ ਅੱਜ ਪਹੁੰਚੇ ਹੋ ਗਏ ਹਮਾਇਤ ਦੇ ਰੂਪ ਦੇ ਵਿੱਚ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਪ੍ਰੈਸ ਜਿਹੜੀ ਹੈ, ਪੱਤਰਕਾਰ ਭਾਈਚਾਰਾ ਲੋਕਾਂ ਨੂੰ ਜਿਹੜਾ ਇਨਸਾਫ ਦਵਾਉਂਦਾ ਹੈ, ਅੱਜ ਉਹ ਖੁਦ ਹੀ ਇਨਸਾਫ ਦੇ ਪਿੱਛੇ ਅੱਜ ਤੋਂ 8 ਮਹੀਨੇ ਪਹਿਲਾਂ ਦਾ ਦੇਖੋ ਜੀ ਐਪਲੀਕੇਸ਼ਨਾਂ ਦਿੱਤੀਆਂ, ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਇਸ ਵਿਸ਼ੇ ਤੇ ਅੱਜ ਸਾਨੂੰ ਸੜਕਾਂ ਤੇ ਉਤਰਨਾ ਪੈ ਗਿਆ। ਪ੍ਰਸ਼ਾਸਨ ਦੀ ਜਿਹੜੀ ਸਭ ਤੋਂ ਵੱਡੀ ਨਲਾਇਕੀ ਹੈ, ਪੱਤਰਕਾਰ ਭਾਈਚਾਰੇ ਨੂੰ ਇਗਨੋਰ ਕੀਤਾ ਜਾ ਰਿਹਾ। ਜੇ ਇਨਸਾਫ ਦਿਵਾਉਣ ਵਾਲੇ ਨੂੰ ਇਨਸਾਫ ਨਹੀਂ ਮਿਲ ਰਿਹਾ ਤਾਂ ਦੱਸੋ, ਇਸ ਕਰਕੇ ਸਾਨੂੰ ਸੜਕਾਂ ਤੇ ਉਤਰਨਾ ਪਿਆ ਜੀ। ਬਹੁਤ ਹੀ ਮੰਦਭਾਗੀ ਜਿਹੜੀ ਹੈ ਪ੍ਰਸ਼ਾਸਨ ਦੇ, ਇਸ ਕਰਕੇ ਅਸੀਂ ਸੜਕਾਂ ਤੇ ਉਤਰੇ ਹਾਂ ਜੀ।
ਬਿਲਕੁਲ ਜੀ, ਬਿਲਕੁਲ। ਵਾਕਈ ਤੁਹਾਡੀ ਗੱਲ ਪ੍ਰਧਾਨ ਜੀ ਵੀ ਜਿਹੜੇ ਪੱਤਰਕਾਰਾਂ ਨੇ ਇਨਸਾਫ ਦਿਵਾਉਣਾ ਹੁੰਦਾ, ਲੇਕਿਨ ਅੱਜ ਇਨਸਾਫ ਨਾ ਮਿਲਣ ਕਰਕੇ ਪੱਤਰਕਾਰਾਂ ਨੂੰ ਸੜਕਾਂ ਤੇ ਹੋ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਸੱਚ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ ਔਰ ਪੁਲਿਸ ਧੱਕੇਸ਼ਾਹੀ ਕਰ ਰਹੀ ਹੈ।
ਬਿਲਕੁਲ ਜੀ, ਬਿਲਕੁਲ।
ਇਹ ਧੱਕੇਸ਼ਾਹੀ ਹੁਣ ਨਹੀਂ ਚੱਲੇਗੀ।
ਠੀਕ ਹੈ, ਠੀਕ ਹੈ।
ਧੰਨਵਾਦ ਜੀ। ਸੋ ਅੱਜ ਅਸੀਂ ਸ਼ਹੀਦ ਊਧਮ ਸਿੰਘ ਚੌਂਕ ਪਹੁੰਚੇ ਹੋਏ ਹਾਂ। ਕੁਝ ਦਿਨ ਪਹਿਲਾਂ ਇੱਥੇ ਜਿਹੜਾ ਸ਼ਹੀਦ ਊਧਮ ਸਿੰਘ ਚੌਂਕ ਸੁਰਖੀਆਂ ਦੇ ਵਿੱਚ ਸੀ, ਨਵਾਂ ਆਦਮ ਬੁੱਤ ਜਿਹੜਾ ਇੱਥੇ ਉਦਘਾਟਨ ਕੀਤਾ ਗਿਆ ਸੀ, ਲੇਕਿਨ ਜਿਹੜਾ ਅੱਜ ਇਹ ਜਿਹੜਾ ਚੌਂਕ ਹੈਗਾ, ਚੌਂਕ ਦੇ ਵਿੱਚੋਂ ਇੱਕ ਫੇਰ ਲਗਾਤਾਰ ਜਿਹੜੀ ਤੁਹਾਨੂੰ ਸੁਰਖੀਆਂ ਵਿਖਾ ਰਹੇ ਹੈਗੇ ਆ। ਉਹਦਾ ਕਾਰਨ ਕੀ ਹੈਗਾ, ਤੁਹਾਨੂੰ ਕਾਰਨ ਵੀ ਵਿਖਾ ਦੇਣੇ ਹੈਗੇ ਆ ਕਿ ਜਿਹੜਾ ਇਸ ਜਗ੍ਹਾ ਤੇ ਅੱਜ ਜਿਹੜਾ ਨਵਾਂ ਬੁੱਤ ਲੱਗਾ ਹੋਇਆ ਹੈ, ਅੱਜ ਰੋਸ ਮੁਜ਼ਾਹਰਾ ਪੁਲਿਸ ਦਾ ਜਿਹੜਾ ਜਲੂਸ ਕੱਢਿਆ ਜਾ ਰਿਹਾ ਔਰ ਵੱਡੇ ਪੱਧਰ ਜਿਹੜਾ ਜਲੂਸ ਕੱਢਿਆ ਜਾ ਰਿਹਾ ਔਰ ਸਮੂਹ ਪ੍ਰੈਸ ਕਲੱਬਾਂ ਜਿੰਨੀਆਂ ਵੀ ਫਿਰੋਜ਼ਪੁਰ ਦੀਆਂ ਹੈਗੀਆਂ, ਉਹਨਾਂ ਵੱਲੋਂ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ ਪੁਲਿਸ ਪ੍ਰਸ਼ਾਸਨ ਦੇ ਖਿਲਾਫ, ਕਿਉਂਕਿ ਲੰਮੇ ਸਮੇਂ ਤੋਂ ਜਿਹੜੀਆਂ ਇੱਥੋਂ ਦੇ ਪ੍ਰੈਸ ਕਲੱਬਾਂ ਹੈਗੀਆਂ ਸੀ, ਪ੍ਰੈਸ ਕਲੱਬਾਂ ਦੇ ਅਹੁਦੇਦਾਰ ਹੈਗੇ ਸੀ, ਉਹਨਾਂ ਦੀ ਗੱਲਬਾਤ ਨਹੀਂ ਸੁਣੀ ਜਾ ਰਹੀ ਸੀ, ਅੱਖੋਂ ਪਰੋਖੇ ਕੀਤਾ ਜਾ ਰਿਹਾ ਸੀ। ਸੋ ਲਗਾਤਾਰ ਤੁਸੀਂ ਤਸਵੀਰਾਂ ਦੇਖ ਰਹੇ ਜੇ ਮੇਰੇ ਸਾਹਮਣੇ ਕਿ ਜਿਹੜਾ ਇੱਥੇ ਸਮੂਹ ਪ੍ਰੈਸ ਕਲੱਬਾਂ, ਜਿੰਨੀਆਂ ਪ੍ਰੈਸ ਕਲੱਬਾਂ ਹੈਗੀਆਂ ਹੈ, ਉਹਨਾਂ ਵੱਲੋਂ ਇੱਕ ਵੱਡੇ ਪੱਧਰ ਤੇ ਇੱਕ ਜਲੂਸ ਦੇ ਰੂਪ ਦੇ ਵਿੱਚ ਜਿਹੜਾ ਇੱਥੋਂ ਬਾਜ਼ਾਰਾਂ ਦੇ ਵਿੱਚ ਇੱਕ ਕੱਢਿਆ ਜਾ ਰਿਹਾ, ਰੋਸ ਮੁਜ਼ਾਹਰਾ ਕੀਤਾ ਜਾ ਰਿਹਾ। ਸਮੂਹ ਪ੍ਰੈਸ ਕਲੱਬਾਂ ਔਰ ਕੁਝ ਕਿਸਾਨ ਜਥੇਬੰਦੀਆਂ ਵੀ ਇੱਥੇ ਪਹੁੰਚੀਆਂ ਹੈਗੀਆਂ। ਆਪਾਂ ਲਗਾਤਾਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ, ਤੁਸੀਂ ਹੋਰ ਵੀ ਸਾਡੇ ਨਾਲ ਤਸਵੀਰਾਂ ਵੇਖੋ।
ਨਵੀਨ ਕੁਮਾਰ ਜੀ, ਉਹਨਾਂ ਕੋਲ ਕੋਈ ਅਖਤਿਆਰ ਨਹੀਂ ਉਹ ਸੀਟ ਤੇ ਬਹਿਣ ਦੇ, ਕੋਈ ਆਰਡਰ ਹੀ ਨਹੀਂ ਹੈਗੇ। ਉਹ ਬਿਨਾਂ ਸੀਟ ਤੋਂ, ਕਿਸੇ ਆਰਡਰ ਤੋਂ ਇੱਕ ਅਫਸਰ ਦੀ ਸੀਟ ਤੇ ਬੈਠੇ ਹੋਏ ਆ। ਉਹਨਾਂ ਨੂੰ ਆਰਡਰ ਲਿਖਤੀ ਹੋਈ ਨਹੀਂ, ਉਹ ਕਿਵੇਂ ਐਸਪੀਐਚ ਦੀ ਸੀਟ ਤੇ ਬਹਿ ਗਏ? ਕਿੰਨੀ ਹੈਰਾਨਗੀ ਵਾਲੀ ਗੱਲ ਹੈ। ਮੁਲਾਜ਼ਮ ਉਹਨਾਂ ਤੋਂ ਪਰੇਸ਼ਾਨ ਨੇ। ਜਦੋਂ ਐਨਡੀਪੀਐਸ ਉਹਨਾਂ ਕੋਲ ਡੀਐਸਪੀ ਦਾ ਅਹੁਦਾ ਸੀਗਾ, ਤਾਂ ਮੈਂ ਤੁਹਾਨੂੰ ਦੱਸਦਾ, ਸ਼ਰੇਆਮ 2.5 ਲੱਖ ਰੁਪਇਆ ਡੀਐਸਪੀ ਦਿਹਾਤੀ ਉਹਦੇ ਗਨਮੈਨ ਨੇ ਲਿਆ। ਉਹ ਅਸੀਂ ਮੁਕੱਦਮਾ ਦੇ ਕੋਲ ਗਿਆ, ਸਾਨੂੰ ਪ੍ਰੈਸ ਨੂੰ ਬੁਲਾ ਲਿਆ ਵੀ ਤੁਸੀਂ ਆਪਣੇ ਸੂਤਰ ਦੱਸੋ, ਤੁਹਾਨੂੰ ਕਿਹਨੇ ਦੱਸਤਾ? ਮੈਂ ਕਿਹਾ ਤੇਰੇ ਕੋਲ ਰਾਈਟ ਹੈਗਾ ਜਨਾਬ? ਸੁਪਰੀਮ ਕੋਰਟ ਕਹਿੰਦੀ ਕਿ ਤੁਸੀਂ ਆਪਣੇ ਸੂਤਰ ਨਹੀਂ ਦੱਸਣੇ, ਤੁਹਾਡੀ ਮਰਜ਼ੀ, ਆਪਣੇ ਸੂਤਰ ਦੱਸੋ। ਤੇਰੇ ਕੋਲ ਕਿਹੜਾ ਰਾਈਟ ਹੈ ਪੱਤਰਕਾਰਾਂ ਨੂੰ ਪੁੱਛੇ?